Tuhadi Pasandida Kahani Meri Zubaani ਵਿੱਚ ਆਪ ਜੀਆਂ ਦਾ ਸਵਾਗਤ ਹੈ। ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਉਹ ਕਹਾਣੀ ਲਿਖੀ ਹੈ ਜੀ ਮੈਡਮ ਗੁਰਚਰਨ ਕੌਰ ਥਿੰਦ ਜੀ ਹੋਰਾਂ ਨੇ। ਕਹਾਣੀ ਦਾ ਨਾਮ ਹੈ ਜੀ ਨਾਰੀ ਦਿਵਸ। ਫਰਜ਼ਾਨਾ ਦੀ ਇੰਟਰਪ੍ਰੇਟਰ ਬਣ ਹੁਣੇ-ਹੁਣੇ ਮੈਂ ਉਹਦੀ ਵਕੀਲ ਨਾਲ ਗੱਲ ਕਰਵਾ ਕੇ ਆਈ ਹਾਂ। ਪੱਧਰੀ ਮੁਲਾਇਮ ਸੜਕ ਉੱਪਰ ਕਾਰ ਤੇਜ਼ੀ ਨਾਲ ਭੱਜੀ ਜਾ ਰਹੀ ਹੈ। ਮੇਰੀਆਂ ਸੋਚਾਂ ਵਿੱਚ ਫਰਜ਼ਾਨਾ ਹਜੇ ਵੀ ਹਾਜ਼ਰ ਨਾਜ਼ਰ ਹੈ। ਫਰਜ਼ਾਨਾ ਨੂੰ ਤਾਂ ਇਨਸਾਫ ਮਿਲ ਹੀ ਜਾਣਾ ਹੈ। ਉਹ ਕੈਨੇਡਾ ਵਰਗੇ ਵਿਕਸਿਤ ਮੁਲਕ ਵਿੱਚ ਰਹਿੰਦੀ ਹੈ, ਜਿੱਥੇ ਇਨਸਾਫ ਵੀ ਸਹੀ ਮਿਲ ਜਾਂਦਾ ਤੇ ਵਕਤ ਵੀ ਬਹੁਤਾ ਨਹੀਂ ਲੱਗਦਾ। ਮੈਂ ਆਪਣੀਆਂ ਸੋਚਾਂ ਵਿੱਚ ਉਲਝੀ ਹੋਈ ਹਾਂ। ਵਕੀਲ ਕਹਿੰਦੀ ਸੀ, ਇੱਥੇ ਕੈਨੇਡਾ ਦਾ ਕਾਨੂੰਨ ਲਾਗੂ ਹੋਣਾ, ਤੁਹਾਡੇ ਦੇਸ਼ ਦਾ ਨਹੀਂ। ਜੇ ਤੁਸੀਂ ਆਪਣੇ ਪਤੀ ਤੋਂ 1 ਸਾਲ ਤੋਂ ਅਲੱਗ ਰਹਿ ਰਹੇ ਹੋ ਤਾਂ ਤੁਸੀਂ ਤਲਾਕ ਲਈ ਅਰਜ਼ੀ ਦੇ ਸਕਦੇ ਹੋ। ਤੁਹਾਡੇ ਸ਼ੌਹਰ ਨੂੰ ਨੋਟਿਸ ਭੇਜ ਦਿੱਤਾ ਜਾਵੇਗਾ ਅਤੇ ਅਗਲੇਰੀ ਕਾਰਵਾਈ ਸ਼ੁਰੂ ਹੋ ਜਾਵੇਗੀ। ਖੈਰ, ਇਹ ਤਾਂ ਫਰਜ਼ਾਨਾ ਦਾ ਨਿੱਜੀ ਮਾਮਲਾ ਹੈ ਕਿ ਉਹ ਤਲਾਕ ਕਿਉਂ ਲੈਣਾ ਚਾਹੁੰਦੀ ਹੈ, ਉਹਨੂੰ ਤਲਾਕ ਕਦੋਂ ਤੇ ਕਿਵੇਂ ਮਿਲਣਾ। ਕਿਉਂ ਜੋ ਮੇਰਾ ਰੋਲ ਤਾਂ ਵਕੀਲ ਨਾਲ ਗੱਲਬਾਤ ਤੋਂ ਬਾਅਦ ਖਤਮ ਹੋ ਗਿਆ ਹੈ, ਪਰ ਇਹ ਮੈਨੂੰ ਪਤਾ ਉਹਨੂੰ ਉਹ ਸਭ ਕੁਝ ਮਿਲ ਜਾਣਾ ਜੋ ਉਹ ਚਾਹੁੰਦੀ ਹੈ। ਆਖਰ ਉਹ ਕੈਨੇਡਾ ਦੀ ਵਸਨੀਕ ਹੈ। ਮੇਰਾ ਜ਼ਿਹਨ ਉਹ ਕੁਝ ਸੋਚ ਰਿਹਾ ਜੋ ਇੱਥੋਂ ਦਾ ਆਲਾ ਦੁਆਲਾ ਮੈਨੂੰ ਸੋਚਣ ਲਈ ਪ੍ਰੇਰਦਾ ਹੈ। ਅਚਾਨਕ ਹੀ ਕੁਝ ਸਾਲ ਪਹਿਲਾਂ ਵਾਪਰੀ ਇੱਕ ਘਟਨਾ ਮੇਰੇ ਸਾਹਮਣੇ ਆ ਖਲੋਂਦੀ ਹੈ। ਇੱਕ ਸੁੱਕੇ ਜਿਹੇ ਸਰੀਰ ਵਾਲੀ, ਹੱਡੀਆਂ ਦਾ ਪਿੰਜਰ ਜਿਹੀ, ਗਾੜ੍ਹੇ ਸੌਲੇ ਰੰਗ ਦੀ ਔਰਤ ਪਤਾ ਨਹੀਂ ਦਿਮਾਗ ਦੇ ਕਿਹੜੇ ਕੋਨੇ ਵਿੱਚੋਂ ਨਿਕਲ ਮੇਰੇ ਰੂਬਰੂ ਹੋ ਜਾਂਦੀ ਹੈ। ਉਹਦੇ ਨਾਲ ਵਾਪਰੀ ਘਟਨਾ, ਨਹੀਂ ਨਹੀਂ ਬਲਕਿ ਦੁਰਘਟਨਾ, ਮੇਰੇ ਅੰਦਰ ਉਸੇ ਤਰ੍ਹਾਂ ਖੌਰੂ ਪਾਉਣ ਲੱਗ ਪੈਂਦੀ ਹੈ ਜਿਵੇਂ ਇਹ ਖੌਰੂ ਉਦੋਂ ਪਿਆ ਸੀ ਜਦ ਮੈਂ ਉਹਨੂੰ ਪਹਿਲੀ ਵਾਰ ਵੇਖਿਆ ਸੀ। ਸਵੇਰੇ ਸਵਖਤੇ ਉੱਠ ਸੈਰ ਕਰਨ ਜਾਣਾ ਮੇਰਾ ਨੇਮ ਬਣ ਗਿਆ ਸੀ। ਉਵੇਂ ਤਾਂ ਭਾਵੇਂ ਘੇਸਲ ਮਾਰ ਜਾਂਦੀ, ਪਰ ਆ ਗੋਡਿਆਂ ਦੀ ਪੀੜ ਕਰਕੇ ਜਾਣਾ ਮਜਬੂਰੀ ਵੀ ਬਣ ਗਿਆ ਸੀ। ਡਾਕਟਰ ਨੇ ਇਲਾਜ ਲਈ ਦਵਾਈਆਂ ਲਿਖਦੇ ਸਮੇਂ ਸਭ ਤੋਂ ਉੱਪਰ ਲਿਖ ਦਿੱਤਾ ਸੀ, morning walk for 20 to 30 minutes, 20 ਤੋਂ 30 ਮਿੰਟ ਸਵੇਰ ਦੀ ਸੈਰ। ਸੋ ਉਦੋਂ ਤੋਂ ਮੈਂ ਇਹ ਨੇਮ ਹੀ ਬਣਾ ਲਿਆ ਸੀ। ਹਾਂ, ਤੇ ਉਸ ਦਿਨ ਮੈਂ ਪਾਰਕ ਦੇ ਚੁਫੇਰੇ ਬਣੇ ਪੱਕੇ ਰਸਤੇ ਤੇ ਪਹਿਲਾ ਚੱਕਰ ਲਾਉਂਦਿਆਂ ਵੇਖਿਆ ਕਿ ਬੈਂਚ ਤੇ ਕੋਈ 24 ਸਾਲ ਦੀ ਇੱਕ ਔਰਤ ਆਪਣੀਆਂ ਦੋ ਬੱਚਿਆਂ ਨਾਲ ਬੈਠੀ ਹੋਈ ਸੀ। ਮਨ ਨੇ ਸੋਚਿਆ, ਇਹ ਸਵੇਰੇ ਸਵੇਰੇ ਇੱਥੇ ਕਿਉਂ ਬੈਠੀ ਆ? ਇਹ ਸੈਰ ਕਰਨ ਆਈ ਤਾਂ ਲੱਗਦੀ ਨਹੀਂ। ਸੋਚਦੀ ਮੈਂ ਕੋਲੋਂ ਦੀ ਲੰਘ ਗਈ। ਦੂਜੇ ਚੱਕਰ ਵਿੱਚ ਮੇਰੇ ਪੈਰ ਬਦੋ ਬਦੀ ਉਹਦੇ ਕੋਲ ਆ ਕੇ ਰੁਕ ਗਏ। ਕੀ ਗੱਲ, ਤੂੰ ਇੱਥੇ ਬੈਠੀ ਐ?
ਨਾ ਜਾਣ ਨਾ ਪਛਾਣ, ਪਰ ਮੈਂ ਪੁੱਛ ਹੀ ਲਿਆ। क्या करूं बीबी जी, मेरे मर्द ने मेरे को रात को बहुत पीटा और घर से निकाल दिया। ਉਹ ਰੋਂਦੀ ਹੋਈ ਬੋਲੀ ਤੇ ਸਿਰ ਤੇ ਲਈ ਪਾਟੀ ਜਿਹੀ ਚੁੰਨੀ ਨੂੰ ਪਰੇ ਹਟਾ ਦਿੱਤਾ। ਉਹਦੀਆਂ ਲੱਤਾਂ ਤੇ ਬਾਹਾਂ ਤੇ ਲਾਸਾਂ ਪਈਆਂ ਹੋਈਆਂ ਸਨ, ਹੱਥ ਸੁੱਜੇ ਹੋਏ ਤੇ ਕਈ ਜਗ੍ਹਾ ਤੋਂ ਖੂਨ ਵੀ ਸਿੰਮਿਆ ਹੋਇਆ ਸੀ। ਤੂੰ ਸਾਰੀ ਰਾਤ ਪਾਰਕ ਵਿੱਚ ਪਈ ਰਹੀ ਹੈ, ਆ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਲੈ ਕੇ? ਮੈਂ ਚੁਫੇਰੇ ਪਸਰੀ ਹਲਕੀ ਜਿਹੀ ਧੁੰਦ ਵੱਲ ਵੇਖਦੇ ਹੋਏ ਕਿਹਾ। और क्या करती, कहाँ जाती? ਇੱਥੇ ਕਿਉਂ ਆਈ, ਹੋਰ ਕਿਤੇ ਕਿਉਂ ਨਹੀਂ ਗਈ ਤੂੰ? ਮੇਰਾ ਮਨ ਉਹਦੇ ਇਸ ਪਾਰਕ ਵਿੱਚ ਆ ਬਹਿਣ ਤੇ ਸਾਰੀ ਰਾਤ ਇਸ ਵਿਰਾਨ ਪਾਰਕ ਵਿੱਚ ਕੱਟਣ ਤੇ ਅਜੇ ਵੀ ਸ਼ੱਕ ਨਾਲ ਭਰਿਆ ਹੋਇਆ ਸੀ। मैं ये पास वाली कोठी में काम करती हूँ, झाड़ू पोंछे और बर्तन मांजने का। मैं उन्हीं के पास आई थी रोती रोती, लेकिन वो घर में नहीं थी। नौकर ने बताया वो अपनी बेटी के पास गए हुए हैं। जाने को और कोई जगह नहीं थी और मैं यहाँ पार्क में ही बैठ गई। ਉਸ ਆਪਣੀ ਬੇਵਸੀ ਦੱਸੀ। तेरा कोई रिश्तेदार नहीं है यहाँ? ਮੈਂ ਐਵੇਂ ਹੀ ਕੁਰੇਦਣ ਲੱਗ ਪਈ। हाँ, ननद है, वो आगे आई थी मेरे घर वाले को रोकने, उसको भी एक डंडा लग गया। मेरे मर्द ने इतनी पी रखी थी कि किसी की सुनता ही नहीं था। मेरे को घर से निकल जाने के लिए गालियां बके जा रहा था। सबने यही कहा कि अभी मुझे चले जाना चाहिए। मैं अपने बच्चियों को लेकर रोती बिलखती बीबी जी के घर आसरा ढूंढने आ गई। ਉਹਨੇ ਰਾਤ ਵਾਪਰੀ ਸਾਰੀ ਕਹਾਣੀ ਬਿਆਨ ਕਰ ਦਿੱਤੀ। ਉਹਦੇ ਬੋਲ ਇਸ ਸੁੰਨਸਾਨ ਪਾਰਕ ਵਿੱਚ ਰਾਤ ਕੱਟਣ ਦੀ ਸਫਾਈ ਦਿੰਦੇ ਲੱਗਦੇ ਸਨ। ਪਤਾ ਨਹੀਂ ਮੇਰਾ ਪੁੱਛਣਾ ਬਣਦਾ ਸੀ ਜਾਂ ਨਹੀਂ, ਪਰ ਔਰਤ ਹੋਣ ਦੇ ਨਾਤੇ ਮੈਂ ਪੁੱਛਣੋਂ ਰਹਿ ਨਾ ਸਕੀ। तेरे मर्द ने तेरे को इतना पीटा क्यों? का करूं बीबी जी, बताते हुए भी शर्म आती है। उसकी यहाँ किसी और जनानी के साथ यारी है, वहां बैठा रहता है और आधी रात को घर आता है। ਉਹ ਜਿਵੇਂ ਫਿੱਸ ਹੀ ਪਈ। ਹੋ ਸਕਦਾ ਤੈਨੂੰ ਗਲਤਫਹਿਮੀ ਹੋਵੇ, ਤੂੰ ਐਵੇਂ ਸ਼ੱਕ ਕਰਦੀ ਹੋਵੇਂ ਆਪਣੇ ਘਰ ਵਾਲੇ ਤੇ। ਮੇਰੇ ਅੰਦਰਲੀ ਸਾਊ ਔਰਤ ਬੋਲੀ। मैं ही नहीं, सभी जानते हैं। जब मैं रोकती हूँ तो मुझे पीटने लग जाता है। कल रात भी। ਉਹ ਫੁੱਟ ਫੁੱਟ ਕੇ ਰੋਣ ਲੱਗ ਪਈ।
ਕੱਲ ਰਾਤ ਵੀ ਕਿਆ? ਮੈਂ ਉਤਸੁਕਤਾ ਵਸ ਪੁੱਛਿਆ। कल रात भी वो बहुत देरी से घर आया। मैं बैठी हुई थी। आते ही बिना कुछ कहे मेरे को डंडे से पीटने लगा और घर से निकल जाने के लिए गालियां बकने लगा। ਉਹ ਰੋਂਦੀ ਹੋਈ ਹੋਰ ਕਿੰਨਾ ਕੁਝ ਦੱਸੀ ਗਈ। ਮੇਰਾ ਮਨ ਭਰ ਆਇਆ। ਤੂੰ ਕੁਝ ਖਾਧਾ ਪੀਤਾ? ਉਹਦੀ ਵੱਡੀ ਕੁੜੀ ਦੇ ਹੱਥ ਵਿੱਚ ਡਬਲ ਰੋਟੀ ਦਾ ਟੁਕੜਾ ਵੇਖ ਕੇ ਮੈਂ ਪੁੱਛਿਆ। ये सामने वाली कोठी की बीबी जी बच्ची को ये दे गई थी, ਉਹ ਕੁੜੀ ਵੱਲ ਇਸ਼ਾਰਾ ਕਰਦੀ ਬੋਲੀ। ਮੈਂ ਥੋੜੀ ਦੇਰ ਉਹਦੇ ਨਾਲ ਗੱਲਾਂ ਕਰ ਹੋਰ ਸੈਰ ਕਰਨ ਦਾ ਇਰਾਦਾ ਛੱਡ ਘਰ ਨੂੰ ਵਾਪਸ ਮੁੜ ਪਈ। ਮਨ ਵਾਰ-ਵਾਰ ਉਹਦੀ ਤਰਸਯੋਗ ਹਾਲਤ ਤੇ ਭਰ-ਭਰ ਆਉਂਦਾ ਸੀ। ਇਸ ਨਿਮਾਣੀ ਜਿਹੀ ਜਨਾਨੀ ਤੇ ਜ਼ੋਰ ਅਜਮਾਈ ਕਰਨ ਦਾ ਕੀ ਫਾਇਦਾ ਉਸ ਅੱਥਰੇ ਮਰਦ ਨੂੰ? ਵਿਚਾਰੀ ਉਹਦੇ ਭਰੋਸੇ ਤੇ ਦੇਸੋਂ ਪਰਦੇਸ ਹੋਈ ਫਿਰਦੀ ਹੈ ਤੇ ਇੱਥੇ ਉਹਦਾ ਇਹ ਹਾਲ। ਜ਼ਮਾਨਾ ਬਦਲ ਗਿਆ, ਪਰ ਸਾਡੇ ਆਜ਼ਾਦ ਮੁਲਕ ਵਿੱਚ ਤਾਂ ਔਰਤਾਂ ਅਜੇ ਵੀ ਬੇਜ਼ੁਬਾਨ ਗਊਆਂ ਵਾਂਗ ਹੀ ਸਮਝੀਆਂ ਜਾਂਦੀਆਂ, ਜਿਹੜੀਆਂ ਘਰ ਦੇ ਕਿੱਲੇ ਨਾਲ ਬੱਝੀਆਂ ਰਹਿਣ, ਘਰ ਦਾ ਚੋਣਾ ਸੰਭਾਲੀ ਜਾਣ ਤੇ ਜਦੋਂ ਜੀ ਕਰੇ ਘਰ ਦੀ ਬੇਜਾਨ ਕੰਧ ਵਾਂਗ ਡੰਡੇ ਦੀ ਮਾਰ ਵੀ ਸਹੀ ਜਾਣ। ਇਹ ਸੋਚ ਮੇਰੀਆਂ ਅੱਖਾਂ ਭਰ ਆਈਆਂ। ਘਰ ਪਹੁੰਚ ਆਪਣੇ ਤੇ ਆਪਣੇ ਪਤੀ ਲਈ ਚਾਹ ਬਣਾਉਣ ਲੱਗੀ ਤਾਂ ਉਹ ਭੁੱਖਣ ਭਾਣੀ ਅੱਧ ਮਰੀ ਜਿਹੀ ਬੇਬਸ ਲਾਚਾਰ ਮੇਰੀਆਂ ਅੱਖਾਂ ਸਾਹਮਣੇ ਆ ਖਲੋਤੀ। ਥੋੜਾ ਜਿਹਾ ਪਾਣੀ ਹੋਰ ਪਾ ਦਿੱਤਾ। ਆਪ ਪੀਣ ਤੋਂ ਪਹਿਲਾਂ ਸੋਚਿਆ ਉਹਨੂੰ ਪਾਰਕ ਵਿੱਚ ਚਾਹ ਫੜਾਵਾਂ। ਚੁਫੇਰੇ ਵੇਖਿਆ, ਉਹ ਉੱਥੇ ਨਹੀਂ ਸੀ। ਹੈਂ, ਐਨੀ ਛੇਤੀ ਉਹ ਕਿੱਥੇ ਚਲੀ ਗਈ? ਇਹ ਸੋਚ ਮੈਂ ਚੌਂਕੀਦਾਰ ਨੂੰ ਉਹਦੇ ਬਾਰੇ ਪੁੱਛਿਆ। ਐਧਰ ਨੂੰ ਗਈ ਸੀ ਜੀ, ਉਸ ਹੱਥ ਨਾਲ ਇਸ਼ਾਰਾ ਕਰਦੇ ਹੋਏ ਦੱਸਿਆ।